ਅੱਜ ਇੱਕ ਵਾਰ ਫੇਰ ਕੋਟਕਪੂਰਾ ਸ਼ਹਿਰ ਦੇ ਇਲਾਕਿਆਂ ਦੇ ਵਿੱਚ ਧੁੰਦ ਦਾ ਅਸਰ ਵੇਖਣ ਨੂੰ ਮਿਲਿਆ। ਬਾਹਰੀ ਸੜਕਾਂ ਧੁੰਦ ਦੇ ਘੇਰੇ ਦੇ ਵਿੱਚ ਨਜ਼ਰ ਆਈਆਂ ਅਤੇ ਸ਼ਹਿਰੀ ਇਲਾਕੇ ਦੇ ਵਿੱਚ ਧੁੱਪ ਖਿੜੀ ਰਹੀ। ਇਸ ਦੋਹਰੀ ਮਾਰ ਦੇ ਨਾਲ ਹੀ ਠੰਡ ਦਾ ਅਸਰ ਵੀ ਸ਼ਹਿਰ 'ਚ ਵੇਖਣ ਨੂੰ ਮਿਲ ਰਿਹਾ ਸੀ। ਕੋਟਕਪੂਰਾ ਸ਼ਹਿਰ ਦੇ ਬੀਜ ਵਿਕਰੇਤਾ ਅਤੇ ਖਾਦ ਵਿਕਰੇਤਾ ਪ੍ਰਦੀਪ ਮਿੱਤਲ ਨੇ ਕਿਹਾ ਕਿ ਇਹ ਠੰਡ ਫਸਲਾਂ ਲਈ ਬਹੁਤ ਵਧੀਆ ਹੈ ਅਤੇ ਕੁਝ ਦਿਨਾਂ ਤੋਂ ਗਰਮੀ ਪੈ ਰਹੀ ਸੀ, ਜਿਸ ਦੇ ਨਾਲ ਫਸਲ ਦੇ ਉੱਤੇ ਵੀ ਅਸਰ ਹੋ ਰਿਹਾ ਸੀ। ਤੁਸੀਂ ਦੇਖ ਰਹੇ ਹੋ ਇਨਸਾਈਡ ਸਟੋਰੀ ਨਿਊਜ਼ ਤੇ ਸਾਡੀ ਇਹ ਵਿਸ਼ੇਸ਼ ਕਵਰੇਜ।
ਦੇਖੋ ਜੀ, ਮੌਸਮ ਦਾ ਬਦਲਾਅ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਮੌਸਮ ਇੱਕਦਮ ਆਹ ਤਿੰਨ ਚਾਰ ਦਿਨਾਂ ਤੋਂ ਗਰਮੀ ਆ ਰਹੀ ਸੀ ਦੁਪਹਿਰ ਦੀ, ਕੱਲ੍ਹ ਵੀ ਦੁਪਹਿਰੇ ਗਰਮੀ ਦੇ ਵਿੱਚ ਬੈਠਿਆ ਨਹੀਂ ਜਾ ਰਿਹਾ ਸੀ। ਜੇ ਮੌਸਮ ਬਦਲੂਗਾ, ਮੌਸਮ ਠੰਡਾ ਹੋਊਗਾ, ਧੁੰਦ ਪੈਣੀ ਸ਼ੁਰੂ ਹੋਊਗੀ। ਅੱਜ ਸ਼ੁਕਰ ਹੈ ਪਰਮਾਤਮਾ ਦਾ, ਥੋੜ੍ਹੀ ਜਿਹੀ ਧੁੰਦ ਪਈ ਹੈ ਅਤੇ ਕਣਕਾਂ ਤੋਂ ਅਸੀਂ ਅਨਾਜ ਨੂੰ ਵਾਂਝੇ ਨਹੀਂ ਰਵਾਂਗੇ। ਜੇ ਇਸੇ ਤਰ੍ਹਾਂ ਕੜਾਕੇ ਦੀ ਧੁੱਪ ਪੈਂਦੀ ਰਹੀ, ਜੇ ਗਲੋਬਲ ਵਾਰਮਿੰਗ ਸਿਸਟਮ ਦੇ ਹਿਸਾਬ ਨਾਲ ਇਹ ਜੋ ਸਿਸਟਮ ਹਿਲ ਚੁੱਕਿਆ ਹੈ, ਕਿਉਂਕਿ ਐਤਕੀ ਠੰਡ ਬਹੁਤ ਘੱਟ ਪਈ ਹੈ। ਠੰਡ ਜਿਹੜੀ ਹੈ ਫਸਲਾਂ ਵਾਸਤੇ ਬਹੁਤ ਜ਼ਰੂਰੀ ਹੈ, ਖਾਸ ਕਰਕੇ ਕਿ ਕਣਕ ਦੀ ਫਸਲ ਵਾਸਤੇ, ਜੋ ਅਨਾਜ ਹੈ ਪੰਜਾਬ ਦੇ ਵਿੱਚ ਸਭ ਤੋਂ ਵੱਧ ਲੋਕਾਂ ਦਾ ਢਿੱਡ ਭਰਦਾ ਹੈ ਪੂਰੇ ਹਿੰਦੁਸਤਾਨ 'ਚ, ਪੂਰੀ ਦੁਨੀਆ 'ਚ। ਦੇਖੋ, ਇਹ ਠੰਡ ਦੀ ਫਸਲ ਹੈ, ਠੰਡ ਦੇ ਵਿੱਚ ਹੁੰਦੀ ਹੈ, ਇਸ ਕਰਕੇ ਠੰਡ ਪੈਣਾ ਬਹੁਤ ਜ਼ਰੂਰੀ ਹੈ। ਭਾਵੇਂ ਨਰਮਾਈ ਠੰਡ ਪਵੇ, ਰਾਤ ਦੀ ਠੰਡ ਪਵੇ, ਪਵੇ ਜ਼ਰੂਰ।
ਨਹੀਂ, ਸੜਕਾਂ ਤੇ ਤਾਂ ਧੁੰਦ ਹੋ ਗਈ ਇਸ ਵੇਲੇ।
ਦੇਖੋ, ਧੁੰਦ ਹੈ ਤੇ ਥੋੜ੍ਹਾ ਜਿਹਾ ਕੋਈ ਸਿਸਟਮ 'ਚ ਬਦਲਾਵ ਆਇਆ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਇਹਦੇ ਨਾਲ ਫਸਲਾਂ ਦੇ ਵਿੱਚ ਵਾਧਾ ਹੋਵੇਗਾ।